ਅੱਛਾ ਬੇਬੇ, ਤੁਸੀਂ ਐਂ ਦੱਸੋ ਵੀ ਅਹ, ਜਿਵੇਂ ਲੋਕਾਂ ਨੇ ਪਹਿਲਾਂ ਦੀਵਾਲੀ ਮਨਾਈ ਆ ਹਨਾ, ਮਤਲਬ ਤੁਹਾਡੇ ਜ਼ਮਾਨੇ 'ਚ ਦੀਵਾਲੀ ਕਿੱਦਾਂ ਮਨਾਉਂਦੇ ਸੀ, ਕਿ ਐਵੇਂ ਹੀ ਮਨਾਉਂਦੇ ਸੀਗੇ ਕਿ ਫਰਕ ਸੀਗਾ?
ਹਾਂ। ਨਾ, ਐਵੇਂ ਮਨਾਉਂਦੇ ਤੇ ਬਾਹਰ ਕੰਮ ਧੰਦਾ ਕਰਦੇ ਤੇ ਧੀਏ।
ਅੱਛਾ।
ਬਾਹਰ ਕਰਕੇ ਆ ਕੇ ਕਹਿੰਦੇ ਤੇ ਵੀ ਦੋ ਵਜੇ ਆ ਜਾਓ, ਤਿੰਨ ਵਜੇ ਆ ਜਾਓ ਘਰ ਨੂੰ। ਆ ਕੇ ਆਪਦਾ ਥੰਮ ਪਕਾਉਣੇ, ਕੰਮ ਕਰਨਾ, ਆ ਫਿਰ ਦੀਵਾਲੀ ਮਨਾਉਣੀ ਆਥਣੇ ਆਏ ਨਾ।
ਨੇੜੇ ਲਿਆ। ਹੂੰ। ਅੱਛਾ। ਹੂੰ।
ਸਮਾਂ ਹੁਣ ਨਾਲੋਂ ਤਾਂ ਜ਼ਿਆਦਾ ਰੌਣਕਾਂ ਹੁੰਦੀਆਂ ਤੀਆਂ।
ਹੁਣ ਨੀ ਰੌਣਕ ਹੁੰਦੀ?
ਹੁਣ ਰੌਣਕ ਹੁੰਦੀ ਤਾਂ ਹੈਗੀ ਆ, ਹੁਣ ਆਪਦੇ ਆਪਦੇ ਘਰੇ ਵੜ ਜਾਂਦੇ ਨੇ। ਅੱਗੇ ਲੋਕਾਂ ਨੂੰ ਦੂਆ ਦੂਏ ਦੇ ਘਰੇ ਜਾਂਦਾ ਸੀ।
ਹੁਣ ਨੀ ਜਾਂਦੇ?
ਹੁਣ ਨਹੀਂ ਜਾਂਦੇ, ਹੁਣ ਤਾਂ ਅਗਲਾ ਕਹਾ ਦਿੰਦਾ ਰੇਡੀਓ 'ਚ ਵੀ ਕੋਈ ਆਪਦੇ ਆਪਦੇ ਘਰੇ ਬੈਠੋ ਭਾਈ, ਬੋਲੋ ਨਾ ਕੋਈ, ਲੜੋ ਨਾ ਬਿੱਲੋ ਨਾ। ਹੁਣ ਆਏ ਨਾ।
ਫਿਰ ਹੋਰ ਤੁਸੀਂ ਘਰੇ ਕੀ ਕੀ ਬਣਾਉਂਦੇ ਸੀ ਖਾਣੇ 'ਚ?
ਅਸੀਂ ਮੰਨ ਲ ਮਾਈ ਦਾ ਥੰਮ ਬਣਾਉਂਦੇ ਤੇ ਲੱਡੂ ਕਰਦੇ ਤੇ ਜਿਹਦੇ ਦੁੱਧ ਤੇ ਖੋਆ ਕੱਢਦਾ ਤੀ ਅਗਲਾ ਬਰਫੀ ਜਮਾਉਂਦਾ ਤੀ।
ਹੋਰ? ਹੋਰ?
ਆਹੀ ਬਸ, ਉਹ ਖੀਰ ਕਰ ਲੈਂਦੇ ਤੇ ਪ੍ਰਸਾਦ ਕਰ ਲੈਂਦੇ ਤੇ ਸਾਰੀ ਚੀਜ਼ ਕਰਦੇ ਤੇ ਉੱਤੇ।
ਹੂੰ। ਫਿਰ ਇੱਕ ਦੂਜੇ ਦੇ ਘਰਾਂ 'ਚ ਜਾ ਜਾ ਕੇ ਵੰਡਦੇ ਸੀਗੇ?
ਨਾ, ਦੂ ਇੱਕ ਦੂਜੇ ਜਿਹਦੇ ਨਹੀਂ ਹੁੰਦਾ ਤੀ ਉਹਨੂੰ ਦੇ ਦਿੰਦੇ ਤੇ।
ਹਾਂ। ਅੱਛਾ।
ਉਹ ਆਪਦਾ ਆਪਦਾ ਐਂ ਉਹ ਦਿੰਦੇ ਤੇ ਆਪਦਾ ਆਪਦਾ ਖਾਂਦੇ ਤੇ।
ਹੂੰ। ਅੱਛਾ। ਨਹੀਂ, ਵਾਰੀ ਨਹੀਂ ਬੰਨਦੇ ਸੀ ਵੀ ਪਰ ਅੱਜ ਤੂੰ ਕੱਢ ਲੈ, ਆਪ ਇਕੱਠਾ ਕਰ ਲੈਨੇ ਆ ਅੱਜ, ਕੱਲ ਨੂੰ ਫਿਰ ਤੂੰ।
ਨਾ, ਇਹ ਨਹੀਂ ਕੋਈ ਵਾਰੀ ਮੰਨਦਾ ਮੰਨ ਨਾ, ਆਪਦਾ।
ਅੱਛਾ। ਆਪਦਾ ਆਪਦਾ। ਪਹਿਲਾਂ ਦੁੱਧ ਵਾਧੂ ਹੁੰਦਾ ਸੀ ਨਾ।
ਹਾਂ, ਜਿਹਦੇ ਥੋੜਾ ਹੁੰਦਾ ਤੇ ਉਹਨੂੰ ਅਗਲਾ ਦੇ ਦਿੰਦਾ ਤੀ ਵੀ ਭਾਈ ਤੂੰ ਸਾਡੇ ਲੈ ਜਾ, ਤੂੰ ਕਰ ਲਾ।
ਅੱਛਾ।
ਜੇ ਕੋਈ ਚੀਜ਼ ਕਰਦੇ ਤੇ ਫਿਰ ਅਗਲੇ ਨੂੰ ਦੇ ਦਿੰਦੇ ਤੇ ਰਿੰਨੀ ਵੀ ਕਦੇ ਖੀਰ ਪ੍ਰਸਾਦ ਜ਼ਿਆਦੇ ਹੁੰਦਾ ਤੀ ਵੀ ਚੱਲ ਉਹਨੂੰ ਦੇ ਆਉਂਦੇ ਕੁੜੇ ਵੱਧ ਆ, ਉਹ ਵੀ ਖਾ ਲੈਣਗੇ।
ਹੂੰ। ਅੱਛਾ। ਅੱਛਾ ਅੱਛਾ।
ਆਥਣ ਬਣਾਉਂਦੇ ਤੇ ਜੇ ਦੀਵਾਲੀ ਨੂੰ ਸਾਰੀ ਚੀਜ਼ ਬਣਾਉਂਦੇ ਤੇ।
ਹੂੰ। ਉਹ ਮਤਲਬ ਅਮ, ਹੁਣ ਤੁਹਾਨੂੰ ਫਰਕ ਲੱਗਦਾ ਵੀ ਆਹ ਚੀਜ਼ ਹੁਣ ਨਹੀਂ ਹੁੰਦੀ, ਪਹਿਲਾਂ ਹੁੰਦੀ ਸੀਗੀ?
ਸਾਰੀ ਉਹ ਹੁੰਦੀ ਆ ਮੰਨ ਲੈ ਚੀਜ਼ ਤਾਂ ਜਿਹੜੀ ਖਾਣੀ ਆ ਹੁਣ ਬਣਾਉਂਦੇ ਆ। ਹੁਣ ਵੀ ਹੁਣ ਤਾਂ ਸਮਕਾ ਦਾਲਾਂ ਭਾਜੀਆਂ ਜ਼ਿਆਦਾ ਕਰਦੇ ਆ, ਅੱਗੇ ਨਹੀਂ ਕਰਦੇ ਬਿਨਤੇ।
ਅੱਗੇ ਕੀ ਕਰਦੇ ਸੀ?
ਸਬਜ਼ੀਆਂ ਘੱਟ ਕਰਦੇ ਤੇ ਅੱਗੇ ਤਾਂ ਕੰਮਾਂ 'ਚ ਫਿਰੀ ਜਾਂਦੇ ਬਾਹਰ ਨਾਲ ਮੈਂ ਪਕਾਹਾਂ ਤੀਆਂ।
ਅੱਛਾ।
ਇੱਕ ਦਿਨ ਸਾਗ ਰਿੰਨ ਲਿਆ, ਦੋ ਤਿੰਨ ਦਿਨ ਖਾ ਲਿਆ, ਭਾਜੀ ਕਰ ਲਈ, ਉਹ ਦੋ ਤਿੰਨ ਦਿਨ ਖਾ ਲਈ। ਹੁਣ ਤਾਂ ਆਥਣ ਦੀ ਆ ਹੁਣ ਆਥਣ ਦੀ ਆਥਣ, ਤੜਕੇ ਹੀ ਤੜਕੇ।
ਹੁਣ ਤਾਂ ਨਖਰੇ ਜ਼ਿਆਦੇ ਕਰਦੇ ਆ ਨਾ।
ਹੁਣ ਤਾਂ ਦੂਏ ਡੰਗ ਨੂੰ ਕਹਿੰਦੇ ਨੇ ਬਾਸੀ ਹੋ ਗਈ, ਐਂ ਕਹਿੰਦੇ ਨੇ ਹੁਣ।
ਸਹੀ ਗੱਲ ਆ। ਖਾ ਖਾਂਦੇ ਹੀ ਨਹੀਂ। ਸਹੀ ਗੱਲ ਆ।
ਅੱਗੇ ਜ਼ਮਾਨਾ ਬਹੁਤ ਠੀਕ ਤੀ, ਮਿੱਸੀਆਂ ਰੋਟੀਆਂ ਚਾਰ ਨਾਲ ਹਾਜ਼ਰੀ ਪਕਾ ਲੈਂਦੇ, ਦੁਪਹਿਰਾ ਪਕਾ ਲੈਂਦੇ, ਛੋਲਿਆਂ ਦੀ ਦਾਲ ਕਰ ਲੈਂਦੇ ਤੇ।
ਹੁਣ ਸਵਾਦ ਵੀ ਲੱਗਦੀਆਂ ਸੀ ਹਨਾ। ਇੰਨਾ ਨਾ ਮੱਖਣ ਰੱਖ ਲੈਂਦੇ ਉੱਪਰ।
ਹਾਂ, ਮਾ ਘਰੇ ਦੁੱਧ ਰਿੜਕਦੇ ਤੇ ਮਧਾਣੀਆਂ ਨਾਲ।
ਪਿੱਛੇ ਨੂੰ ਕਰ ਲੈ ਪੁੱਤ ਕੈਮਰਾ। ਹੂੰ।
ਹੁਣ ਮਧਾਣੀ ਕਿਹਦੇ ਆ? ਜੇ ਕੋਈ ਰਿੜਕਦਾ ਹੈ ਡੱਕ ਗੜ ਬੜਾ, ਉਹ ਚ ਪੀਣ ਜੋਗੀ ਲੱਸੀ ਕਰਦੀ ਆ ਅਗਲੀ, ਚਾਹੇ ਕਿਸੇ ਦੇ ਵੀ ਆ ਮੰਨ।
ਹਾਂ, ਇਹ ਤਾਂ ਹੈਗਾ, ਇਹ ਤਾਂ ਹੈਗਾ, ਸਹੀ ਗੱਲ ਆ।
ਅੱਗੇ ਦੋ ਦੋ ਤੌਲਿਆਂ 'ਚ ਦੁੱਧ ਰਿੜਕਦੇ ਤੇ ਘਿਓ ਆਏ ਪਿਆ ਹੁੰਦਾ ਸੀ, ਤੌਲੇ 'ਚ ਘਿਓ ਪਾਇਆ ਵਾ ਹੁੰਦਾ ਸੀ ਮੇਰੇ ਦੇਸੀ, ਇੰਨਾ ਘਿਓ ਹੁੰਦਾ ਸੀ ਇੱਕ ਸਾਲ 'ਚ ਕਹਿੰਦਾ ਸਾਡੇ ਆਹਾ ਆਹ ਹੋਈ
ਅੱਛਾ।
ਦੇ ਧੀਰੂ ਦਾ ਮੁੰਡਾ, ਮਾਂ ਦੇ ਧੀਰੂ ਹੋਇਆ, ਮੇਰੀ ਦੋਹਤੀ ਹੋਈ, ਸਾਡਾ ਮੀਰੂ ਹੋਇਆ, ਇੱਕ ਸਾਲ 'ਚ ਤਿੰਨ ਬੱਚੇ ਹੋਏ।
ਅੱਛਾ ਅੱਛਾ। ਹੂੰ।
ਸਿੱਕ ਕਰਦਾ। ਹੁਣ ਨੀ ਬੁੱਢੀ ਦਾ ਘਿਓ ਰਹਿੰਦਾ, ਹੁਣ ਤਾਂ ਬਸ ਖਾ ਲਈਆਂ ਪੰਜੀਰੀਆਂ ਰਲਾ ਕੇ, ਸਿਆਲ 'ਚ ਪੰਜੀਰੀ ਰਲਾਉ ਕੇ ਦੋ ਦੋ ਵਾਰੀ।
ਵੀਰ ਜੀ ਨੂੰ ਟੈਨਸ਼ਨ ਹੋ ਗਈ, ਸਾਡੀ ਪਨੀਰੀ ਤਾਂ ਗਈ।
ਹਾਂ, ਵੀ ਘਿਓ ਲੱਗ ਜੂ ਵੀ ਅਸੀਂ ਕੀ ਰਲਾਵਾਂਗੇ।
ਹਾਂ, ਸਹੀ ਗੱਲ ਹੈ।
ਅੱਗੇ ਸਿਆਲ 'ਚ ਦੋ ਦੋ ਵਾਰੀ ਪੰਜੀਰੀ ਰਲਾ ਲੈਂਦੇ ਪੁੱਤ।
ਅੱਗੇ ਤਾਂ ਰਲਾਉਂਦੇ ਸੀਗੇ।
ਹੁਣ ਮੰਨ ਨਾ ਕੋਈ ਰਿੜਕੇ ਨਾ ਓਨਾ ਪੁੱਤ, ਹੁਣ ਘਿਓ ਆ ਨਾ ਓਨਾ ਦੁੱਧ ਆ, ਓਨਾ ਹੁਣ ਕੋਈ ਰਲਾਉਂਦਾ ਵੀ ਨਹੀਂ, ਕੋਈ ਰਲਾਉਂਦਾ ਨਾ ਕਿਸੇ ਦੇ ਹੁਣ ਖਪਦਾ ਖਪਦਾ ਵੀ ਹੈ ਨਹੀਂ।
ਅੱਗੇ ਤਾਂ ਖੋਆ ਨੀ ਮੁੱਕਣ ਦਿੰਦੇ ਸੀ ਪੂਰੀਆਂ ਸਰਦੀਆਂ ਸਰਦੀਆਂ ਨਾ। ਹਾਂ, ਖਪਦਾ ਵੀ ਨਹੀਂ ਉਹ।
ਆਹ ਸਾਡੇ ਪਰਸੋਂ ਚੌਥੇ ਕਹਿੰਦਾ ਇਹਦੇ ਪਾਪੇ ਨੇ ਘਿਓ ਪਾ ਲਿਆ ਦਾਲ 'ਚ ਜ਼ਿਆਦੇ ਕੌਲੀ 'ਚ, ਫੇਰ ਕਹਿੰਦਾ ਰਾਤ ਨੂੰ, ਕਹਿੰਦਾ ਮੇਰਾ ਤਾਂ ਬਲੱਡ ਵੱਧ ਗਿਆ।
ਹੂੰ। ਇਹਨੂੰ ਸਾਊਂਡ ਬੰਦ ਕਰ ਦੇ, ਅਕਲ ਹੈ ਕਿ ਨਹੀਂ ਹੈ ਤੈਨੂੰ?
ਮੈਂ ਕਿਹਾ ਪੁੱਤ ਤੂੰ ਆਹ ਸਾਬਤ ਪਾਇਆ ਕਰ, ਆਹ ਆਥਣ ਪਾਇਆ ਨਾ ਕਰ, ਦਿਨ 'ਚ ਤਾਂ ਫਿਰਦੇ ਤੁਰਦੇ ਹਾਜ਼ਮ ਆ ਜਾਂਦਾ, ਅਰ ਮੱਖਣੀ ਪਾ ਲਿਆ ਕਰ, ਘਿਓ ਨਾ ਪਾਇਆ ਕਰ।
ਹੂੰ, ਸਹੀ ਗੱਲ ਹੈ।
ਹੁਣ ਨੀ ਘਿਓ ਖਪਦਾ ਕਿਸੇ ਦੇ
ਮੰਮਾ, ਫੋਨ ਆ ਰਿਹਾ।
ਹੁਣ ਨਹੀਂ ਖਪਦਾ। ਬੰਦ ਕਰ।
ਅੱਗੇ।